ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਗਤਾਂ ਦੀ ਬਾਣੀ ਦੀ ਸੰਥਿਆ ਕਰ ਰਹੇ ਹਾਂ ਤੇ ਗਉੜੀ ਰਾਗ ਦੀ ਸੰਥਿਆ ਚੱਲ ਰਹੀ ਹੈ। ਗਉੜੀ। ਅਗਨ ਨ ਦਹਿ ਪਵਨ ਨਹੀਂ ਮਗਨੈ, ਤਸਕਰ ਨੇਰ ਨ ਆਵੈ, RAM ਨਾਮ ਧਨ ਕਰ ਸੰਚੌਨੀ, ਸੋ ਤਨ ਕਤਹੀ ਨ ਜਾਵੈ। ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ, ਇਹ ਸਾਰ ਧਨ ਕਹੀਐ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਸਰਾਜ ਨ ਲਹੀਐ ਰਹਾਉ। ਇਸ ਧਨ ਕਾਰਨ ਸੇਵ ਸਨਕਾਦਿਕ, ਖੋਜਤ ਪਏ ਉਦਾਸੀ, ਮਨ ਮੁਕੰਦ ਜਿਹਬਾ ਨਾਰਾਇਣ, ਪਰੈ ਨ ਜਮ ਕੀ ਫਾਸੀ। ਨਿਜ ਤਨ ਗਿਆਨ ਭਗਤ ਗੁਰ ਦੀਨੀ, ਤਾਸ ਸੁਮਤ ਮਨ ਲਾਗਾ। ਜਲਤ ਅੰਬ ਥੰਬ ਮਨ ਧਾਵਤ, ਭਰਮ ਬੰਧਨ ਪਉ ਪਾਗਾ। ਕਹਿ ਕਬੀਰ ਮਦਨ ਕੇ ਮਾਤੇ, ਹਿਰਦੈ ਦੇਖ ਵਿਚਾਰੀ, ਤੁਮ ਕਰ ਲਾਖ ਕੋਟ ਅਸਵ ਹਸਤੀ। ਐੜਾ ਸੱਸਾ ਤੇ ਵਾਵਾ ਲੱਗਾ ਹੈ, ਉਚਾਰਨ ਹੋਵੇਗਾ ਐੜਾ ਸੱਸੇ ਔਂਕੜ ਅੱਗੇ ਐੜਾ ਮੁਕਤਾ। ਅਸਵ ਹਸਤੀ ਹਮ ਕਰ ਏਕ ਮੁਰਾਰੀ। ਗਉੜੀ। ਜੋ ਕਪ ਕੇ ਕਰ ਮੁਸ਼ਟ ਚੰਨਨ ਕੀ, ਲੁਬਧ ਨ ਤਿਆਗ ਦਇਓ, ਜੋ ਜੋ ਕਰਮ ਕੀਏ ਲਾਲਚ ਸਿਓ, ਤੇ ਫਿਰ ਗਰਹਿ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ, ਸਾਧ ਸੰਗਤ ਭਗਵਾਨ ਭਜਨ ਬਿਨ, ਕਹੀ ਨ ਸੱਚ ਰਹਿਓ ਰਹਾਉ। ਜੋ ਉਦਿਆਨ ਕੁਸਮ ਪਰਫੁੱਲਤ, ਕਿਨਹਿ ਨ ਕਰਾਉ ਲਿਓ, ਤੈਸੇ ਭਰਮਤ ਅਨੇਕ ਜੋਨ ਮਹਿ, ਫਿਰ ਫਿਰ ਕਾਲ ਹਇਓ। ਏਆ ਧਨ ਜੋਬਨ ਅਰ ਸਤ ਸੁਤ ਦਾਰਾ। ਪੇਖਣ ਕੋ ਜੋ ਦਇਓ, ਤਿਨ ਹੀ ਮਾਹੇ ਅਟਕ ਜੋ ਉਰਜੇ, ਇੰਦਰੀ ਪ੍ਰੇਰ ਲਿਓ। ਔਦ ਅਨਲ ਅਨਲ ਪਾਠ ਉਚਾਰਨ ਕਰਨਾ। ਤਨ ਤਿਨ ਕੋ ਮੰਦਰ, ਚਹੁ ਦਿਸ ਠਾਟ ਠਇਓ। ਕਹਿ ਕਬੀਰ ਪੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਗਉੜੀ। ਪਾਨੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਮੈਂ ਨਾਹੀ ਕਛ ਆਹੇ ਨਾ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ ਰਹਾਉ। ਇਸ ਮਾਟੀ ਮਹਿ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ। ਕਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ। ਗਗਰੀਆ ਪਾਠ ਉਚਾਰਨ ਕਰਨਾ। ਕਹਿ ਕਬੀਰ ਇਕ ਨੀਵ ਉਸਾਰੀ, ਖਿਨ ਮਹਿ ਬਿਨਸ ਜਾਏ ਅਹੰਕਾਰੀ। ਗਉੜੀ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਾ ਤਿਸ ਭਾਵੈ ਤਾ ਹੁਕਮ ਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਨ ਜਾਨੀ। ਕਹੋ ਕਬੀਰ ਭਜ ਸਾਰਿਗ ਪਾਨੀ, ਉਰਵਾਰ ਪਾਰ ਸਭ ਏਕੋ ਦਾਨੀ। ਗਉੜੀ ਨਾਵੀਂ। ਗਉੜੀ ਨੌਵੀਂ ਨਹੀਂ ਕਹਿਣਾ, ਨਾਵੀਂ ਨੰਨੇ ਕੰਨਾ ਵਾਵੇ ਨੂੰ ਬਿਹਾਰੀ ਉੱਤੀ ਬਿੰਦੀ ਲਾ ਕੇ। ਗਉੜੀ ਨਾਵੀਂ।
ਛੋੜ ਜੋਨ ਛਾੜ ਜੋ ਜਗ ਮਹਿ ਆਇਓ, ਲਾਗਤ ਪਵਨ ਖਸਮ ਬਿਸਰਾਇਓ, ਜੀਅਰਾ ਹਰ ਕੇ ਗੁਨਾ ਗਾਓ। ਰਹਾਉ। ਗਰਭ ਜੋਨ ਮਹਿ ਉਰਧ ਤਪ ਕਰਤਾ, ਤਉ ਜਠਰ ਅਗਨ ਮਹਿ ਰਹਿਤਾ। ਲੱਖ ਚੌਰਾਸੀਹ ਜੋਨ ਭ੍ਰਮ ਆਇਓ, ਅਬ ਕੇ ਛੁਟਕੇ ਠੌਰ ਨ ਠਾਇਓ। ਕਹੋ ਕਬੀਰ ਭਜ ਸਾਰਿਗ ਪਾਨੀ, ਆਵਤ ਦੀਸੈ ਜਾਤ ਨ ਜਾਣੀ। ਗਉੜੀ ਪੂਰਬੀ। ਸੁਰਗ ਬਾਸ ਨ ਬਾਛੀਐ, ਡਰੀਐ ਨ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨਹਿ ਨ ਕੀਜੈ ਆਸ। ਰਮਈਆ ਗੁਣ ਗਾਈਐ, ਜਾ ਤੇ ਪਾਈਐ ਪਰਮ ਨਿਧਾਨ। ਰਹਾਉ। ਕਿਆ ਜਪ ਕਿਆ ਤਪ ਸੰਜਮ, ਕਿਆ ਬਰਤ ਕਿਆ ਇਸਨਾਨ। ਜਬ ਲਗ ਜੁਗਤ ਨ ਜਾਣੀਐ, ਭਉ ਭਗਤ ਭਗਵਾਨ। ਸੰਪੈ ਦੇਖ ਨ ਹਰਖੀਐ, ਬਿਪਤ ਦੇਖ ਨ ਰੋਏ। ਜੋ ਸੰਪੈ ਤਿਉ ਬਿਪਤ ਹੈ, ਬਿਦ ਨੇ ਰਚਿਆ ਸੋ ਹੋਏ। ਕਹੇ ਕਬੀਰ ਅਬ ਜਾਣਿਆ, ਸੰਤ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜਿਹ ਘਟ ਬਸੈ ਮੁਰਾਰ। ਗਉੜੀ। ਰੇ ਮਨ ਤੇਰੋ ਕੋਇ ਨਹੀਂ, ਖਿੰਚ ਲੇ ਜਿਨ ਭਾਰ। ਬਿਰਖ ਫਸੇਰੋ ਪੰਖ ਕੋ, ਤੈਸੋ ਇਹੋ ਸੰਸਾਰ। ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਰਹਾਉ। ਔਰ ਮੋਏ ਕਿਆ ਰੋਈਐ, ਜੋ ਆਪਾ ਥਿਰ ਨ ਰਹਾਏ। ਜੋ ਉਪਜੈ ਸੋ ਬਿਨਸ ਹੈ, ਦੁਖ ਕਰ ਰੋਵੈ ਬਲਾਏ। ਜਹ ਕੀ ਉਪਜੀ ਤਹ ਰਚੀ, ਪੀਵਤ ਮਰਦਨ ਲਾਗ। ਕਹੇ ਕਬੀਰ ਚਿਤ ਚੇਤਿਆ, ਰਾਮ ਸਿਮਰ ਬੈਰਾਗ। ਰਾਗ ਗਉੜੀ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੇ ਉਸਾਸਾ। ਉਰ ਨਾ ਭੀਜੈ ਪਗ ਨਾ ਖਿਸੈ, ਹਰ ਦਰਸ਼ਨ ਕੀ ਆਸਾ। ਉਡਹੁ ਨਾ ਕਾਗਾ ਕਾਰੇ, ਬੇਗ ਮਲੀਜੈ ਆਪਣੇ RAM ਪਿਆਰੇ। ਰਹਾਉ। ਕਹੇ ਕਬੀਰ ਜੀਵਨ ਪਦ ਕਾਰਨ, ਹਰ ਕੀ ਭਗਤ ਕਰੀਜੈ। ਏਕ ਆਧਾਰ ਨਾਮ ਨਾਰਾਇਣ, ਰਸਨਾ ਰਾਮ ਰਵੀਜੈ। ਰਾਗ ਗਉੜੀ ਗਿਆਰ੍ਹਵੀਂ, ਗਿਆਰ੍ਹਵੀਂ ਉਚਾਰਨ ਕਰਨਾ, ਗਿਆਰਾਂ ਨਹੀਂ ਕਹਿਣਾ, ਗਿਆਰ੍ਹਵੀਂ। ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਣਾ ਰਸ ਗਾਉ ਰੇ। ਇਹ ਜਿਹੜੇ ਰਾਰੇ ਲਾਂ ਵੱਖਰੇ ਪਾਠ ਕਰਨੇ ਨੇ ਸਾਰੇ। ਉਆ ਕਾ ਸਰੂਪ ਦੇਖ ਮੋਹੀ ਗੁਆਰਨ, ਮੋਕੋ ਛੋੜ ਨ ਆਓ ਨਾ ਜਾਹੂ ਰੇ। ਤੋਹੇ ਚਰਨ ਮਨ ਲਾਗੋ ਸਾਰੰਗ ਧਾਰ, ਸੋ ਮਿਲੈ ਜੋ ਬੜ ਭਾਗੋ। ਰਹਾਉ। ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਜਾ ਕਾ ਠਾਕੁਰ ਤੋਹੀ ਸਾਰਗ ਧਾਰ, ਸਾਰੰਗ ਧਾਰ, ਮੋਹਿ ਕਬੀਰਾ ਨਾਉ ਰੇ। ਸੋ ਸੰਗਤ ਜੀ, ਇਥੋਂ ਤੱਕ ਸੰਥਿਆ ਸੰਪੂਰਨ ਹੁੰਦੀ ਹੈ। ਜਿਹੜੀ ਅਗਲੀ ਸੰਥਿਆ ਰਹਿੰਦੀ ਹੈ ਭਗਤਾਂ ਦੀ ਗਉੜੀ ਰਾਗ ਦੇ ਵਿੱਚ, ਅਗਲੇ ਪਾਠ ਵਿੱਚ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।